ਮੈਂ ਇਹ ਸੀ ਜਸਵੀਰ ਸਿੰਘ ਨੰਬਰ 1342 ਅਮਰਸਰ ਸਿਟੀ ਵੱਲੋਂ ਜੀ ਮੈਂ ਸਾਹ ਦੇ ਨਾਲ ਡਿਊਟੀ ਕਰਦਾ ਸੀ ਜੀ ਕਿ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬ੍ਰੀਫ ਕੀਤਾ ਸੀ ਜੀ ਇਦਾਂ ਦੀ ਕੋਈ ਵੀ ਜਿਹੜੇ ਗਲਤ ਅੰਸਰ ਨਾਲ ਕੁਝ ਹੋ ਸਕਦਾ ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੇ ਮਸਜਿਦੀ 'ਚ ਖੜੇ ਸੀ ਜੀ ਇੱਥੇ ਦਰਬਾਰ ਸਾਹਿਬ ਦੀ ਮਰਿਆਦਾ ਨੂੰ ਲੈ ਕੇ ਇੱਥੇ ਕਿਸੇ ਦੀ ਤਲਾਸ਼ੀ ਨਹੀਂ ਲੈ ਸਕਦੇ ਜੀ ਕਿਸੇ ਨੂੰ ਰੋਕੋ ਨਹੀਂ ਸਕਦੇ ਜੀ ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ ਮੈਂ ਮਸਜਿਦੀ 'ਚ ਖੜਾ ਸੀ ਜੀ ਉਹ ਦੇਖ ਕੇ ਜਦੋਂ ਕੰਡਾ ਲੱਗਿਆ ਤੇ ਉਹਨੂੰ ਅਸੀਂ ਸਾਰਿਆਂ ਨੇ ਰੌਨਪ ਕਰਕੇ ਉਹਦਾ ਪਿਸਤਲ ਵੀ ਖੋਲਿਆ ਉਹ ਬੰਦਾ ਵੀ ਗ੍ਰਿਫਤਾਰ ਕਰ ਲਿਆ ਮੈਂ ਐਸੇ ਜਸਜੀਤ ਸਿੰਘ ਨੰਬਰ 1342 ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਥ ਨਾਲ ਡਿਊਟੀ ਕਰਦਾ ਸੀ ਜੀ ਕਿ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਇਦਾਂ ਦੀ ਕੋਈ ਵੀ ਜਿਹੜੇ ਗਲਤ ਅੰਸਰ ਨਾਲ ਕੁਝ ਹੋ ਸਕਦਾ ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੇ ਮਸਜਿਦੀ ਚ ਖੜੇ ਸੀ ਜੀ ਇੱਥੇ ਨਰਮਨ ਸਾਹਿਬ ਦੀ ਮਰਿਆਦਾ ਨੂੰ ਦੇਖ ਕੇ ਇੱਥੇ ਕਿਸੇ ਦੀ ਤਲਾਸ਼ ਨਹੀਂ ਲੈ ਸਕਦੇ ਜੀ ਕਿਸੇ ਨੂੰ ਰੋਕੋ ਨਹੀਂ ਸਕਦੇ ਜੀ ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ ਮੈਂ ਮਿਸਟਰੀ ਜੇ ਖੜਾ ਸੀ ਜੀ ਤੇ ਉਹ ਦੇਖ ਕੇ ਜਦੋਂ ਕੰਡਾ ਲੱਗਿਆ ਤੇ ਉਹਨੂੰ ਅਸੀਂ ਸਾਰਿਆਂ ਨੇ ਪਰੌਣਾਪ ਕਰਕੇ ਉਹਦਾ ਪਿਸਤਲ ਵੀ ਖੋਲਿਆ ਉਹ ਬੰਦਾ ਵੀ ਗ੍ਰਿਫਤਾਰ ਕਰ ਲਿਆ ਮੈਂ ਐਸੇ ਜਸਜੀਤ ਸਿੰਘ ਨੰਬਰ 1342 ਅਮਰਸਾ ਸਿਟੀ ਵੱਲੋਂ ਜੀ ਮੈਂ ਸਾਥ ਦੇ ਨਾਲ ਡਿਊਟੀ ਕਰਦਾ ਸੀ ਜੀ ਕਿ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਇਦਾਂ ਦੀ ਕੋਈ ਵੀ ਜਿਹੜੇ ਗਲਤ ਅੰਸਰ ਨਾਲ ਕੁਝ ਹੋ ਸਕਦਾ ਉਹਦੀ ਵਜ੍ਹਾ ਕਰਕੇ ਅਸੀਂ ਪੂਰੇ ਮਸਜਿਦੀ 'ਚ ਖੜੇ ਸੀ ਜੀ ਇੱਥੇ ਦਰਮਨ ਸਾਹਿਬ ਦੀ ਮਰਿਆਦਾ ਨੂੰ ਲੈ ਕੇ ਇੱਥੇ ਕਿਸੇ ਦੀ ਤਲਾਸ਼ ਨਹੀਂ ਲੈ ਸਕਦੇ ਜੀ ਕਿਸੇ ਨੂੰ ਰੋਕੋ ਨਹੀਂ ਸਕਦੇ ਜੀ ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ ਮੈਂ ਮਸਜਿਦੀ 'ਚ ਖੜਾ ਸੀ ਜੀ ਤੇ ਉਹ ਦੇਖ ਕੇ ਜਦੋਂ ਕੰਡਾ ਲਗਿਆ ਤੇ ਉਹਨੂੰ ਅਸੀਂ ਸਾਰਿਆਂ ਨੇ ਰੌਨਪ ਕਰਕੇ ਉਹਦਾ ਪਿਸਤਲ ਵੀ ਖੋਲਿਆ ਉਹ ਬੰਦਾ ਵੀ ਗ੍ਰਿਫਤਾਰ ਕਰ ਲਿਆ ਮੈਂ ਇਹ ਅਸੀਂ ਜਸਵੀਰ ਸਿੰਘ ਨੰਬਰ 1342 ਅਮਸਾਲ ਸੈਡਿਊਲ ਹੋ ਜੀ ਮੈਂ ਸਾਹ ਦੇ ਨਾਲ ਡਿਊਟੀ ਕਰਦਾ ਸੀ ਜੀ ਕਿ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬ੍ਰੀਫ ਕੀਤਾ ਸੀ ਜੀ ਇਦਾਂ ਦੀ ਕੋਈ ਵੀ ਜਿਹੜੇ ਗਲਤਾਂ ਕਰਨ ਨਾਲ ਕੁਝ ਹੋ ਸਕਦਾ ਤੇ ਉਹਦੀ ਵੈਦ ਕਰਕੇ ਅਸੀਂ ਪੂਰੇ ਮਸਤੀਡੀ 'ਚ ਖੜੇ ਸੀ ਜੀ ਇੱਥੇ ਦਰਬਾਰ ਸਾਹਿਬ ਦੀ ਮਰਿਆਦਾ ਨੂੰ ਲੈ ਕੇ ਇੱਥੇ ਕਿਸੇ ਦੀ ਤਲਾਸ਼ੀ ਲੈ ਸਕਦੇ ਜੀ ਕਿਸੇ ਨੂੰ ਰੋਕੋ ਨਹੀਂ ਸਕਦੇ ਜੀ ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ ਮੈਂ ਮਸਤੀਡੀ 'ਚ ਖੜਾ ਸੀ ਜੀ ਤੇ ਉਹ ਦੇਖ ਕੇ ਜਦੋਂ ਕੰਡਾ ਲੱਗਿਆ ਤੇ ਉਹਨੂੰ ਅਸੀਂ ਸਾਰਿਆਂ ਨੇ ਰੌਨਪ ਕਰਕੇ ਉਹਦਾ ਪਿਸਤਲ ਵੀ ਖੋਲਿਆ ਉਹ ਬੰਦਾ ਵੀ ਗ੍ਰਿਫਤਾਰ ਕਰ ਲਿਆ ਜੀ ਮੈਂ ਇਹ ਸੀ ਜਸਵੀਰ ਸਿੰਘ ਜੀ ਨੰਬਰ 1342 ਅਮਰਸਰ ਸਿਟੀ ਵੱਲੋਂ ਜੀ ਮੈਂ ਸਾਥ ਦੇ ਨਾਲ ਡਿਊਟੀ ਕਰਦਾ ਸੀ ਜੀ ਕਿ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਇਦਾਂ ਦੀ ਕੋਈ ਵੀ ਜਿਹੜੇ ਗਲਤ ਅੰਸਰ ਨਾਲ ਕੁਝ ਹੋ ਸਕਦਾ ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੀ ਮਸਤੀੜੀ ਚ ਖੜੇ ਸੀ ਜੀ ਇੱਥੇ ਦਰਬਾਰ ਸਾਹਿਬ ਦੀ ਮਰਿਆਦਾ ਨੂੰ ਲੈ ਕੇ ਇੱਥੇ ਕਿਸੇ ਦੀ ਤਲਾਸ਼ੀ ਨਹੀਂ ਲੈ ਸਕਦੇ ਜੀ ਕਿਸੇ ਨੂੰ ਰੋਕੋ ਵੀ ਨਹੀਂ ਸਕਦੇ ਜੀ ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ ਮੈਂ ਮਸਟੈਡੀ 'ਚ ਖੜਾ ਸੀ ਜੀ ਤੇ ਉਹ ਦੇਖ ਕੇ ਜਦੋਂ ਕੰਡਾ ਲੱਗਿਆ ਤੇ ਉਹਨੂੰ ਅਸੀਂ ਸਾਰਿਆਂ ਨੇ ਪਰੌਣਾਪ ਕਰਕੇ ਉਹਦਾ ਪਿਸਤਲ ਵੀ ਖੋਲਿਆ ਉਹ ਬੰਦਾ ਵੀ ਗ੍ਰਿਫਤਾਰ ਕਰ ਲਿਆ ਮੈਂ ਇਹ ਅਸੀਂ ਜਸਵੀਰ ਸਿੰਘ ਨੰਬਰ 1342 ਅਫਸਰ ਸਿਟੀ ਵੱਲੋਂ ਜੀ ਮੈਂ ਸਾਥ ਦੇ ਨਾਲ ਡਿਊਟੀ ਕਰਦਾ ਸੀ ਜੀ ਕਿ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਇਦਾਂ ਦੀ ਕੋਈ ਵੀ ਜਿਹੜੇ ਗਲਤ ਅੰਸਰ ਨਾਲ ਕੁਝ ਹੋ ਸਕਦਾ ਤੇ ਉਹਦੇ ਵੇਲੇ ਕਰਕੇ ਅਸੀਂ ਪੂਰੇ ਮਸਟੈਡੀ 'ਚ ਖੜੇ ਸੀ ਜੀ ਇੱਥੇ ਦਰਬਾਰ ਸਾਹਿਬ ਦੀ ਮਰਿਆਦਾ ਨੂੰ ਲੈ ਕੇ ਇੱਥੇ ਕਿਸੇ ਦੀ ਤਲਾਸ਼ ਨਹੀਂ ਲੈ ਸਕਦੇ ਜੀ ਕਿਸੇ ਨੂੰ ਰੋਕੋ ਨਹੀਂ ਸਕਦੇ ਜੀ ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ ਮੈਂ ਮਿਸਟਰੀ ਦੇ ਵਿੱਚ ਖੜਾ ਸੀ ਜੀ ਤੇ ਉਹ ਦੇਖ ਕੇ ਜਦੋਂ ਕੰਡਾ ਲੱਗਿਆ ਤੇ ਉਹਨੂੰ ਅਸੀਂ ਸਾਰਿਆਂ ਨੇ ਰੌਨਪ ਕਰਕੇ ਉਹਦਾ ਪਿਸਤਲ ਵੀ ਖੋਲਿਆ ਉਹ ਬੰਦਾ ਵੀ ਗ੍ਰਿਫਤਾਰ ਕਰ ਲਿਆ